ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਜ਼ਿਲ੍ਹਾ ਮਾਨਸਾ ਦੇ ਪਿੰਡ ਠੂਠੀਆਂ ਵਾਲਾ ਦੇ ਪਿੰਡ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਸ ਦੀ ਭਿਣਕ ਕਿਸਾਨਾਂ ਨੂੰ ਲੱਗ ਜਾਂਦੀ ਆ ਤੇ ਕਿਸਾਨ ਫਿਰ ਇਕੱਠੇ ਹੋ ਕੇ ਮੂਹਰੇ ਖੜ ਜਾਂਦੇ ਨੇ। ਕਹਿੰਦੇ ਸਾਡੀਆਂ ਜ਼ਮੀਨਾਂ ਦੇ ਵਿੱਚ ਜੇਕਰ ਪੈਰ ਵੀ ਪਾਇਆ ਫਿਰ ਹਿਸਾਬ ਲਾ ਲਿਓ। ਤਾਂ ਕਿਸਾਨ ਇਕੱਠੇ ਹੋ ਗਏ, ਰਣਨੀਤੀ ਉਲੀਕ ਦਿੱਤੀ ਹੈ। ਦੂਜੇ ਪਾਸੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ ਕਿ ਅਜਿਹਾ ਕੁਝ ਨਾ ਕੀਤਾ ਜਾਵੇ, ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਾਡਾ ਪੈਸਾ ਦਿੱਤਾ ਜਾਵੇ, ਉਸ ਤੋਂ ਬਾਅਦ ਤੁਹਾ ਜ਼ਮੀਨਾਂ ਤੁਹਾਡੀਆਂ, ਪਰ ਜੇਕਰ ਬਿਨਾਂ ਪੈਸੇ ਧੱਕੇਸ਼ਾਹੀ ਕਰੋਗੇ ਫਿਰ ਅਸੀਂ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਵਾਂਗੇ। ਤਾਂ ਜ਼ਿਲ੍ਹਾ ਮਾਨਸਾ ਦੇ ਭਾਰਤੀ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ, ਉਹ ਕੀ ਕੁਝ ਕਹਿ ਰਹੇ ਨੇ ਠੂਠੀਆਂ ਵਾਲੀ ਦੇ, ਤਾਂ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣੋ।
ਹਾਂਜੀ ਗੁਰਚਰਨ ਜੀ, ਜਿਹੜਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਪਿੰਡ ਠੂਠਿਆਂ ਵਾਲੀ ਜ਼ਮੀਨ ਸੰਬੰਧੀ, ਇਹਦੇ ਬਾਰੇ ਦਿਓ ਜਾਣਕਾਰੀ।
ਇਹ ਮਾਮਲਾ ਇਹ ਹੈ ਵੀ ਸਰਕਾਰਾਂ ਨਾ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਮਤਲਬ ਜ਼ਮੀਨ ਖੋਹਣ ਲੱਗੀਆਂ ਹੋਈਆਂ ਨੇ। ਦੋ ਹਜ਼ਾਰ ਤੇਰਾਂ ਦਾ ਕਾਨੂੰਨ ਬਣਿਆ ਹੋਇਆ ਸਰਕਾਰ ਦਾ, ਉਹ ਤੋਂ ਲਾਂਭੇ ਜਾ ਕੇ ਉਹ ਕਾਨੂੰਨ ਨੂੰ ਤੋੜ ਕੇ ਮਨਮਰਜ਼ੀ ਕਰ ਰਹੀਆਂ ਸਰਕਾਰਾਂ, ਭਾਵੇਂ ਉਹ ਕੇਂਦਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ। ਇਹਦੇ ਵਿਰੋਧ 'ਚ ਅੱਜ ਜ਼ਿਲ੍ਹਾ ਮਾਨਸਾ ਵੱਲੋਂ ਔਰ ਪਿੰਡ ਠੂਠਿਆਂ ਵਾਲੇ ਦੀ ਜੋ ਲੋਕ ਨੇ ਉਹਨਾਂ ਨੇ ਕਮੇਟੀ ਬਣਾਈ ਹੈ, ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਡੀ ਸੀ ਨੂੰ ਕਿ ਜਿਹੜੀ ਇਹ ਐਕਵਾਇਰ ਦੀ ਨੀਤੀ ਹੈ, ਪਾਲਿਸੀ ਹੈ, ਇਹਨੂੰ ਬੰਦ ਕੀਤਾ ਜਾਵੇ ਔਰ ਜੇ ਇਹਦੇ ਉੱਤੇ ਕੋਈ ਸਰਕਾਰ ਅਮਲ ਨਹੀਂ ਕਰਦੀ ਤਾਂ ਅਗਲੇ ਆਉਣ ਵਾਲੇ ਸਮੇਂ 'ਚ ਜੋ ਪਿੰਡ ਕਮੇਟੀ, ਜੋ ਲੋਕਾਂ ਦੀ ਕਮੇਟੀ ਹੈ ਬਣਾਈ ਹੋਈ, ਜਿਹਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹ ਜੋ ਵੀ ਪ੍ਰੋਗਰਾਮ ਦੇਣਗੇ ਉਹਦੇ ਵਿੱਚ ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਮਾਨਸਾ ਔਰ ਸਾਰਾ ਪੰਜਾਬ ਪੂਰੇ ਇਮਾਨਦਾਰੀ ਦੇ ਨਾਲ, ਦ੍ਰਿੜ ਇਰਾਦੇ ਦੇ ਨਾਲ ਇਹ ਮਸਲੇ ਦੇ ਉੱਤੇ ਲੜਾਈ ਦੇਵਾਂਗੇ। ਸੋ ਇਸ ਕਰਕੇ ਅਸੀਂ ਮਾਨ ਸਰਕਾਰ ਨੂੰ ਕਹਿੰਦੇ ਹਾਂ ਵੀ ਤੂੰ ਜਿਵੇਂ ਲੋਕਾਂ ਦਾ ਬਣ ਕੇ ਤੂੰ ਕੁਰਸੀ ਲੈ ਲਈ, ਉਸੇ ਤਰ੍ਹਾਂ ਹੀ ਰਹਿ ਤੂੰ ਲੋਕਾਂ ਦਾ ਬਣਿਆ ਹੋਇਆ, ਕਿਉਂ ਪੰਜਾਬ ਦਾ ਨੁਕਸਾਨ ਕਰ ਰਿਹਾ ਤੂੰ? ਔਰ ਇਸੇ ਤਰ੍ਹਾਂ ਹੀ ਸਰਕਾਰਾਂ ਦੇਸ਼ ਪੱਧਰ 'ਤੇ ਕਿਸਾਨੀ ਦਾ ਸਰ ਨੁਕਸਾਨ ਕਰ ਰਹੀਆਂ ਨੇ। ਇਹ ਸਰਕਾਰਾਂ ਨੂੰ ਬਾਜ ਆਉਣਾ ਚਾਹੀਦਾ। ਉਹ ਦਿਨ ਦੂਰ ਨਹੀਂ ਜਦੋਂ ਲੋਕ ਲਹਿਰ ਬਣ ਕੇ ਨਾ ਇਹਨਾਂ ਦੇ ਮਗਰ ਪਊਗੀ, ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ। ਇਸ ਕਰਕੇ ਇਹ ਲੋਕਤੰਤਰ ਨੂੰ ਤੋੜ ਰਹੇ ਨੇ। ਇਹ ਡਾਕਟਰ ਭੀਮ ਰਾਓ ਅੰਬੇਦਕਰ ਦਾ ਜੋ ਉਹਨੇ ਕੁਰਬਾਨੀ ਕੀਤੀ ਹੈ, ਸੰਵਿਧਾਨ ਬਣਾਇਆ, ਉਹਦੀ ਉਲੰਘਣਾ ਕਰ ਰਹੇ ਨੇ, ਮਨਮਾਨੀਆਂ ਕਰ ਰਹੇ ਨੇ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗ ਕੇ। ਉਹ ਉਹਦਾ ਨੁਕਸਾਨ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ, ਹਿੰਦੁਸਤਾਨ ਦੇ ਕਿਸਾਨ ਨੂੰ ਵੀ ਹੋਣਾ, ਮਜ਼ਦੂਰ ਨੂੰ ਵੀ ਹੋਣਾ, ਹੋਰ ਵਰਗਾਂ ਨੂੰ ਵੀ ਹੋਣਾ। ਜਿਵੇਂ ਜਿਵੇਂ ਵਿਸ਼ਵ ਵਪਾਰ ਨੀਤੀਆਂ ਦਾ ਮਤਲਬ ਅਸਰ ਭਾਰਤ ਦੇ ਉੱਤੇ ਹੁੰਦਾ ਗਿਆ, ਉਸੇ ਲੋਟ ਅਸੀਂ ਨਿਬੇੜੇ ਜਾਵਾਂਗੇ। ਇਸ ਲਈ ਅਸੀਂ ਅੱਜ ਮੰਗ ਪੱਤਰ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਠੂਠਿਆਂ ਵਾਲੀ ਦਾ ਜਿਹੜਾ ਮਸਲਾ ਹੈ, ਦੋ ਸੌ ਬਾਰਾਂ ਏਕੜ ਰਕਬਾ ਪੁੱਡਾ ਮਹਿਕਮਾ ਮਤਲਬ ਜ਼ਬਰਦਸਤੀ ਸਾਥੋਂ ਖੋਹ ਰਿਹਾ ਜ਼ਮੀਨ, ਉਹਦੇ ਉੱਤੇ ਅਸੀਂ ਡਟਵੀਂ ਲੜਾਈ ਦੇਵਾਂਗੇ ਔਰ ਕਿਸਾਨ ਦੀ ਜ਼ਮੀਨ ਜਾਣ ਨਹੀਂ ਦੇਵਾਂਗੇ ਕਿਸਾਨ ਦੇ ਹੱਥੋਂ।
ਅੱਜ ਪਿੰਡ ਠੂਠਿਆਂ ਵਾਲੀ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਇਕੱਠ ਹੋਇਆ, ਜੋ ਕਿ ਕਿਸਾਨਾਂ ਦੀ ਦੋ ਸੌ ਬਾਰਾਂ ਏਕੜ ਜ਼ਮੀਨ ਹੈ ਜਿਹੜੀ ਸਰਕਾਰ ਵੱਲੋਂ ਰਿਕੁਆਇਰ ਕੀਤੀ ਜਾ ਰਹੀ ਹੈ। ਉਹਦੇ ਸਬੰਧ ਵਿੱਚ ਪਿੰਡ ਦੇ ਕਿਸਾਨਾਂ ਦਾ ਤੇ ਸਮੂਹ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਜੋ ਵੀ ਸਰਕਾਰ ਇਹ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕੁਰਕ ਕਰ ਰਹੀ ਹੈ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਹੜੱਪ ਕਰਨਾ ਚਾਹੁੰਦੀ ਹੈ, ਪਿੰਡ ਦੇ ਅਤੇ ਸਮੂਹ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਸਰਕਾਰ ਨੂੰ ਇੱਕ ਇੰਚ ਵੀ ਜਿਹੜੀ ਜ਼ਮੀਨ ਨਹੀਂ ਦਿੱਤੀ ਜਾਊਗੀ। ਇਹਦੇ ਸੰਬੰਧ ਵਿੱਚ ਅੱਜ ਪਿੰਡ ਠੂਠਿਆਂ ਵਾਲੀ ਦੇ ਸਾਰੇ ਕਿਸਾਨ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਮਾਨਸਾ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਅਤੇ ਐਸਡੀਐਮ ਸਾਹਿਬ ਨੂੰ ਵੀ ਇਹ ਮੰਗ ਪੱਤਰ ਦਿੱਤਾ ਜਾਣਾ ਕਿ ਜਿਹੜੀ ਸਾਡੀ ਜ਼ਮੀਨ ਰਿਕੁਆਇਰ ਕੀਤੀ ਹੈ, ਜਿਹਦਾ ਨੋਟੀਫਿਕੇਸ਼ਨ ਹੋ ਚੁੱਕਿਆ, ਇਹਦੀ ਤੁਰੰਤ ਜੋ ਨੋਟੀਫਿਕੇਸ਼ਨ ਹੈ ਉਸ ਨੂੰ ਕੈਂਸਲ ਕਰਕੇ ਇਹਦੀ ਰਿਕੁਆਇਰਿੰਗ ਬੰਦ ਕੀਤੀ ਜਾਵੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਬਰਨਾਲੇ ਦੇ ਵਿੱਚ, ਮਾਨਸਾ ਬਲਾਕ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਕਾਈ ਦਾ ਹੋਰ ਵਾਧਾ ਹੋਇਆ। ਜਿਹੜੀ ਇਕਾਈ ਦੀ ਨਵੀਂ ਚੋਣ ਕੀਤੀ ਗਈ ਆ, ਉਹਦੇ 'ਚ ਜਿਹੜਾ ਸਾਡਾ ਪਿੰਡ ਪ੍ਰਧਾਨ ਬਣਾਇਆ ਗਾ, ਉਹਦਾ ਨਾਂ ਹੈ ਅਮਰੀਕ ਸਿੰਘ, ਪਿੰਡ ਪ੍ਰਧਾਨ ਹੈ, ਅਤੇ ਖਜ਼ਾਨਚੀ ਗੁਰਦੀਪ ਸਿੰਘ ਹੈ, ਅਤੇ ਜਨਰਲ ਸਕੱਤਰ ਗੁਰਬਚਨ ਸਿੰਘ ਹੈ, ਅਤੇ ਮੀਤ ਪ੍ਰਧਾਨ ਬਾਰੂ ਸਿੰਘ ਅਤੇ ਅਤੇ ਪ੍ਰੈਸ ਸਕੱਤਰ ਜਸਵਿੰਦਰ ਸਿੰਘ ਤੋਂ ਇਲਾਵਾ ਗਿਆਰਾਂ ਮੈਂਬਰ ਆ ਜਿਹੜੇ, ਗਿਆਰਾਂ ਮੈਂਬਰੀ ਕਮੇਟੀ ਅਸੀਂ ਤਿਆਰ ਕੀਤੀ ਹੈ, ਜਿਨ੍ਹਾਂ ਨੇ ਪੂਰਾ ਭਰੋਸਾ ਦਿੱਤਾ ਗਾ ਵੀ ਅਸੀਂ ਤਨ ਮਨ ਧਨ ਦੇ ਨਾਲ ਜਥੇਬੰਦੀ ਦੇ ਵਿੱਚ ਕੰਮ ਕਰਾਂਗੇ, ਜਥੇਬੰਦੀ ਦੇ ਸੰਵਿਧਾਨ 'ਤੇ ਚੱਲਾਂਗੇ। ਕਿਉਂਕਿ ਆਗੂ ਨਾਲ ਗੱਲ ਕੀਤੀ ਹੈ ਵੀ ਜਦੋਂ ਜਥੇਬੰਦੀ ਦੀ ਨੀਤੀ ਸਾਨੂੰ ਸਾਫ਼ ਲੱਗੀ, ਸੰਵਿਧਾਨ ਠੀਕ ਲੱਗਿਆ, ਤਾਂ ਅਸੀਂ ਇਹ ਜਥੇਬੰਦੀ ਦਾ ਜਿਹੜਾ ਪੱਲਾ ਗਾ ਇਹ ਲੜ ਫੜਿਆ ਗਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰ ਨੇ ਲੋਕਾਂ ਵਿਰੁੱਧ, ਕਿਸਾਨਾਂ ਮਜ਼ਦੂਰਾਂ ਵਿਰੁੱਧ ਲਗਾਤਾਰ ਦੰਦ ਤਿੱਖੇ ਕਰੇ ਹੈ, ਉਹਨਾਂ ਨੂੰ ਮੋੜਨ ਦੇ ਵਾਸਤੇ ਤਤਪਰ ਕਮੇਟੀ ਨੇ ਭਰੋਸਾ ਦਿਵਾਇਆ ਵੀ ਤਿਆਰ ਰਹਾਂਗੇ। ਅਤੇ ਪਿੰਡਾਂ ਦੇ ਵਿੱਚ, ਖਾਸ ਕਰਕੇ ਠੂਠਿਆਂ ਵਾਲੀ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਠੂਠਿਆਂ ਵਾਲੀ ਪਿੰਡ ਆ ਜਿਹੜਾ, ਉੱਥੇ ਦੋ ਸੌ ਬਾਰਾਂ ਕਿੱਲਾ ਸਰਕਾਰ ਨੇ ਮੇਰ ਕਰ ਲਈ ਹੈ, ਮਸਤੀਕ ਨੰਬਰ ਲੋਕਾਂ 'ਚ ਜਨਤਕ ਕਰਕੇ ਤੈਅ ਕਰ ਲਿਆ ਵੀ ਇਹ ਜਿਹੜੇ ਘਰਾ ਕਾਰੋਪੇਟ ਘਰਾਣੇ ਨੇ ਕਿ ਵੱਡੇ ਲੋਕ ਨੇ, ਉਹਨਾਂ ਨੂੰ ਸੰਭਾਉਣਾ ਗਾ। ਜਿਵੇਂ ਸਰਕਾਰ ਨੇ ਨੀਤੀ ਬਣਾਈ ਹੈ, ਉਹ ਨੀਤੀ ਨਹੀਂ ਚੱਲਣ ਦੇਵਾਂਗੇ। ਇਸ ਕਰਕੇ ਪਿੰਡਾਂ ਦੇ ਵਿੱਚ ਕਮੇਟੀਆਂ ਜਿਹੜੀਆਂ ਕਾਇਮ ਕਰਨ ਜਾ ਰਹੇ ਹਾਂ, ਕਾਇਮ ਕਰਕੇ ਸਰਕਾਰ ਦਾ ਜਿਹੜਾ ਨੱਕ ਹੈ ਮੋੜਾਂਗੇ ਅਤੇ ਸਰਕਾਰ ਜਿਹੜੇ ਤਕੜੇ ਲੋਕਾਂ ਦੇ ਪੱਖ ਦੇ ਵਿੱਚ ਭੁਗਤਦੀ ਹੈ, ਜਿਵੇਂ ਪਿਛਲੀਆਂ ਸਰਕਾਰਾਂ ਭੁਗਤਦੀਆਂ ਸੀਗੀਆਂ, ਉਹ ਇਹਨੂੰ ਪੁੱਠਾ ਮੋੜਾ ਦੇ ਕੇ ਲੋਕ ਆ ਜਿਹੜੇ ਸਬਕ ਸਿਖਾਉਣ।
ਸੁਣਿਆ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦਾ ਕਹਿਣਾ ਆ ਕਿ ਸਰਕਾਰ ਗਲਤਫਹਿਮੀ ਦੇ ਵਿੱਚ ਨਾ ਰਹੇ, ਪ੍ਰਸ਼ਾਸਨ ਭੁਲੇਖੇ ਕੱਢ ਦੇਵੇ ਕਿ ਧੱਕੇ ਦੇ ਨਾਲ ਅਸੀਂ ਜ਼ਮੀਨਾਂ ਦੇ ਵਿੱਚ ਪੈਰ ਪਾ ਲਵਾਂਗੇ, ਜ਼ਮੀਨਾਂ ਐਕਵਾਇਰ ਕਰ ਲਵਾਂਗੇ। ਕਹਿੰਦੇ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘਣਾ ਪਵੇਗਾ ਜੇਕਰ ਤੁਸੀਂ ਜ਼ਮੀਨ ਦੇ ਵਿੱਚ ਪੈਰ ਪਾਉਣਾ। ਤਾਂ ਹੁਣ ਪ੍ਰਸ਼ਾਸਨ ਦੇ ਲਈ ਵੀ ਚੁਣੌਤੀ ਵਾਲੀ ਗੱਲ ਹੈ, ਦੂਜੇ ਪਾਸੇ ਸਰਕਾਰ ਦੇ ਲਈ ਵੀ ਵਿਪਤਾ ਵਾਲੀ ਗੱਲ ਹੈ, ਕਿਉਂਕਿ ਕਿਸਾਨ ਏਕਾ ਕਰ ਚੁੱਕੇ ਨੇ। ਜਿੱਥੇ ਏਕਾ ਹੋਵੇ ਫਿਰ ਉੱਥੇ ਤਾਂ ਵੱਡੀਆਂ ਵੱਡੀਆਂ ਜੰਗਾਂ ਦੇ ਵਿੱਚ ਜਿੱਤ ਹਾਸਲ ਹੋ ਜਾਂਦੀ ਆ। ਏਕਾ ਤੇ ਸਬਰ ਦੋ ਵੱਡੀਆਂ ਚੀਜ਼ਾਂ ਨੇ। ਕਿਸਾਨਾਂ ਦੇ ਵਿੱਚ ਸਬਰ ਵੀ ਹੈ, ਕਿਉਂਕਿ ਛੇ ਮਹੀਨੇ ਪੁੱਤਾਂ ਵਾਂਗ ਫਸਲ ਨੂੰ ਪਾਲਦੇ ਨੇ, ਪਰ ਕਈ ਵਾਰ ਉਹ ਫਸਲ ਜਿਹੜੀ ਪੱਕਣ ਤੋਂ ਬਾਅਦ ਵੀ ਕੁਦਰਤ ਦੀ ਮਾਰ ਦੇ ਨਾਲ ਬਰਬਾਦ ਹੋ ਜਾਂਦੀ ਆ, ਕਿਸਾਨ ਫਿਰ ਵੀ ਨਹੀਂ ਡੋਲਦਾ। ਕਈ ਵਾਰ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੋ ਜਾਂਦੇ ਨੇ, ਅੰਨਦਾਤਾ ਫਿਰ ਵੀ ਨਹੀਂ ਡੋਲਦਾ। ਤਾਂ ਇਸ ਤੋਂ ਬਾਅਦ ਸਬਰ ਹੋਵੇਗਾ ਕਿਸ ਦੇ ਵਿੱਚ? ਤਾਂ ਅੰਨਦਾਤਾ ਦੇ ਵਿੱਚ ਸਬਰ ਵੀ ਹੈ ਤੇ ਏਕਾ ਵੀ ਹੈ, ਹੁਣ ਦੋਵੇਂ ਚੀਜ਼ਾਂ ਨੇ। ਤਾਂ ਪ੍ਰਸ਼ਾਸਨ ਹੱਸ ਸੁਣਿਆ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦਾ ਕਹਿਣਾ ਆ ਕਿ ਸਰਕਾਰ ਗਲਤਫਹਿਮੀ ਦੇ ਵਿੱਚ ਨਾ ਰਹੇ, ਪ੍ਰਸ਼ਾਸਨ ਭੁਲੇਖੇ ਕੱਢ ਦੇਵੇ ਕਿ ਧੱਕੇ ਦੇ ਨਾਲ ਅਸੀਂ ਜ਼ਮੀਨਾਂ ਦੇ ਵਿੱਚ ਪੈਰ ਪਾ ਲਵਾਂਗੇ, ਜ਼ਮੀਨਾਂ ਐਕਵਾਇਰ ਕਰ ਲਵਾਂਗੇ। ਕਹਿੰਦੇ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘਣਾ ਪਵੇਗਾ ਜੇਕਰ ਤੁਸੀਂ ਜ਼ਮੀਨ ਦੇ ਵਿੱਚ ਪੈਰ ਪਾਉਣਾ। ਤਾਂ ਹੁਣ ਪ੍ਰਸ਼ਾਸਨ ਦੇ ਲਈ ਵੀ ਚੁਣੌਤੀ ਵਾਲੀ ਗੱਲ ਹੈ, ਦੂਜੇ ਪਾਸੇ ਸਰਕਾਰ ਦੇ ਲਈ ਵੀ ਵਿਪਤਾ ਵਾਲੀ ਗੱਲ ਹੈ, ਕਿਉਂਕਿ ਕਿਸਾਨ ਏਕਾ ਕਰ ਚੁੱਕੇ ਨੇ। ਜਿੱਥੇ ਏਕਾ ਹੋਵੇ ਫਿਰ ਉੱਥੇ ਤਾਂ ਵੱਡੀਆਂ।